ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਹੈ ਸੰਨਾ, ਗੁਲਾਬ ਸਿੰਘ ਸੰਨਾ ਤੇ ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਗਾਵਾਂ, ਇੱਕ ਵੱਛੀ ਆ। ਲੈਂਦੇ ਆ ਬਾਈ ਤੋਂ ਡਿਟੇਲ, ਕਰਦੇ ਆ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਜੀ ਆਪਣਾ?
ਮਹਿੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ, ਜ਼ਿਲ੍ਹਾ ਬਰਨਾਲਾ।
ਨੰਬਰ ਦੱਸੋ ਜੀ ਆਪਣਾ।
ਪਚਾਨਵੇਂ ਜ਼ੀਰੋ ਅਠਾਰਾਂ ਤਰੇਹਠ ਦੋ ਸੌ ਛਿਆਲੀ ਜੀ।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
ਪਚਾਨਵੇਂ ਜ਼ੀਰੋ ਅਠਾਰਾਂ ਤਰੇਹਠ ਦੋ ਸੌ ਛਿਆਲੀ ਇਹ ਨੰਬਰ ਹੈ।
ਹਾਂਜੀ ਬਾਈ, ਕਾਲੀ ਵੈੜ ਦੀ ਡਿਟੇਲ ਦੱਸੋ ਜੀ।
ਹਾਂਜੀ, ਇਹ ਵੈੜ ਜੀ ਦੂਜੇ ਸੂਏ ਵੈੜ ਆ ਜੀ।
ਠੀਕ ਹੈ ਜੀ।
ਤੇ ਮਗਰ ਇਹਦੇ ਵੱਛੀ ਆ ਜੀ।
ਠੀਕ ਹੈ ਜੀ।
ਤੇ ਸੂਈ ਨੂੰ ਇੱਕ ਦਿਨ ਹੀ ਹੋਇਆ ਜੀ ਹਲੇ ਨੂੰ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਮਗਰ ਵੱਛੀ ਆ ਤੇ ਸੂਈ ਨੂੰ ਬਾਈ ਜੀ ਕਹਿੰਦੇ ਇੱਕ ਦਿਨ ਹੀ ਹੋਇਆ ਹਲੇ। ਤੇ ਕੀ ਰੇਟ ਰੂਟ ਆ ਭਰਾ ਦਾ?
ਇਹਦਾ ਰੇਟ ਜੀ ਇਕਵੰਜਾ ਹਜ਼ਾਰ ਰੁਪਇਆ ਮੁੱਲ ਕਰਿਆ ਜੀ।
ਠੀਕ ਹੈ ਜੀ।
ਜਾਇਜ਼ ਜਿਹਾ ਹੀ ਆ ਜੀ, ਮੌਕੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ। ਇਹ ਸੂਏ ਕਿਵੇਂ ਵੀਰੇ?
ਦੂਜੇ ਸੂਏ ਆ ਜੀ।
ਠੀਕ ਹੈ ਜੀ। ਦੁੱਧ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੇ ਦੂਗੀ?
ਦੁੱਧ ਵੀ ਇਹਦਾ ਪਹਿਲੇ ਸੂਏ ਦੱਸਾਂ ਦਾ ਕੋਲਾਈਆਂ ਲੀਟਰ ਨੂੰ ਕੰਡਾ ਮਾਰਨ ਵਾਲੀ ਜੀ ਇਹਨੇ।
ਠੀਕ ਹੈ ਜੀ। ਠੀਕ ਹੈ ਜੀ। ਬਈ ਦੇਖ ਸਕਦੇ ਹੋ ਕਾਲੀ ਵੈੜ ਆ ਤੇ ਤਾਜੀ ਸੂਈ ਵੀ ਆ ਤੇ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਓ ਜੇ ਫਿੱਟ ਆਈ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹਾਂਜੀ ਬਾਈ ਜੀ, ਬੱਸੀ ਦੀ ਦੱਸੋ ਜੀ ਡਿਟੇਲ।
ਹਾਂਜੀ ਬਾਈ ਜੀ, ਖੀਰੀ ਵੱਛੀ ਆ ਜੀ ਇਹ।
ਠੀਕ ਹੈ ਜੀ।
ਤੇ ਐਚ ਐਫ ਨਸਲ ਦੀ ਵੱਛੀ ਆ ਜੀ।
ਠੀਕ ਹੈ ਜੀ।
ਵਧੀਆ ਠੰਡੀ ਸੀਲ ਪੂਰੀ।
ਠੀਕ ਹੈ ਜੀ।
ਦੇ ਸਕਦਾ ਤੁਸੀਂ। ਤੇ ਬਾਕੀ ਪੈਂਤੀ ਹਜ਼ਾਰ ਰੁਪਇਆ ਮੁੱਲ ਕਰਿਆ ਜੀ ਇਹਦਾ।
ਠੀਕ ਹੈ ਜੀ। ਬਾਈ ਪੈਂਤੀ ਹਜ਼ਾਰ ਰੁਪਏ ਰੇਟ ਆ। ਬਾਈ ਮਾੜੀ ਜਿਹੀ ਦਿਖਾਓ ਝੋਲੀ ਇਧਰੋਂ, ਥਣ ਥੁਣ ਦਿਖਾ ਦਿਓ। ਦੇਖ ਸਕਦੇ ਕੱਲਾ ਕੱਲਾ ਥਣ ਆ ਜੀ, ਕੱਲਾ ਕੱਲਾ ਥਣ ਆ, ਕੋਈ ਫੋਟ ਸਾੜ ਸਾਂਗ ਨਹੀਂ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਾੜੀ ਤੋਰੋਗੇ ਜੀ?
ਤੋਰ ਕੇ ਦਿਖਾ।
ਅਹ ਕਿੰਨੇ ਟਾਈਮ ਦੀ ਹੈ ਜੀ ਇਹ?
ਖੀਰੀ ਹੈ ਜੀ ਇਹ।
ਠੀਕ ਠੀਕ ਹੈ ਜੀ, ਠੀਕ ਹੈ।
ਤੇ ਨਾਲ ਵੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਮੰਗਦੀ ਹੈ ਜੀ।
ਹਾਂਜੀ, ਕਿੰਨੇ ਕੀ ਉਮਰ ਹੈ ਜੀ ਇਹਦੀ?
ਚੌਦਾਂ।
ਠੀਕ ਹੈ ਇਹ ਦੇਖ ਸਕਦੇ ਹੋ ਕੱਦ ਕੁੱਦ ਸੁੱਖ ਨਾਲ ਸੋਹਣਾ ਕਰਮ ਵਾਲੀ ਦਾ। ਬਾਈ ਜੀ ਰੇਟ ਹੈਗਾ ਪੈਂਤੀ ਹਜ਼ਾਰ ਰੁਪਇਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਬਾਕੀ ਮਾਣ ਤਾਣ ਕਰ ਦੇਣਗੇ। ਬਾਕੀ ਕੱਦ ਕੁੱਦ ਦੀ ਸੁੱਖ ਨਾਲ ਵਧੀਆ ਜੀ ਕਰਮਾਂ ਵਾਲੀ। ਹਾਂਜੀ ਬਾਈ ਜੀ, ਆਹ ਤੀਜੀ ਗਾਂ ਦੀ ਦੱਸੋ ਜੀ ਡਿਟੇਲ।
ਇਹਦਾ ਜੀ ਆਪਾਂ ਨੂੰ ਦੱਸਿਆ ਤਾਂ ਇਹਨਾਂ ਨੇ ਤੀਜੇ ਸੂਏ, ਦੂਜੇ ਸੂਏ ਆ ਜੀ।
ਠੀਕ ਹੈ ਜੀ।
ਆਪਾਂ ਪਰ ਤੀਜੇ ਸੂਏ ਦੱਸ ਕੇ ਦਵਾਂਗੇ ਜੀ, ਕਿਉਂਕਿ ਆਪਾਂ ਤਾਂ ਖਰੀਦਦੇ ਆਏ ਗਾਂ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਿਆਸੀ ਹਜ਼ਾਰ ਰੁਪਏ ਦਾ ਰੇਟ ਮੁੱਲ ਕਰਿਆ ਜੀ।
ਠੀਕ ਹੈ ਜੀ। ਬਾਈ ਬਿਆਸੀ ਹਜ਼ਾਰ ਰੇਟ ਆ, ਦੇਖ ਸਕਦੇ ਹੋ। ਦੁੱਧ ਕਿੰਨਾ ਕੁ ਦਊਗੀ ਤੁਹਾਡੇ ਹਿਸਾਬ ਨਾਲ ਜੀ?
ਦੁੱਧ ਹੈ ਜੀ ਪੱਚੀ ਛੱਬੀ ਲੀਟਰ ਕੱਢ ਦੂ ਮੌਜ ਨਾਲ।
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓਗੇ ਜੀ?
ਤੋਰ ਕੇ।
ਬਈ ਦੇਖ ਸਕਦੇ ਹੋ ਜੀਤਾ ਫਾਰਮ ਟੀਵੀ ਨੂੰ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਇੱਧਰ ਲੈ ਚੱਲ ਲੇਵਾ ਲੂਵਾ ਦੇਖ ਦੇਖ ਸਕਦੇ ਹੋ ਜੀ।
ਹਾਂਜੀ ਬਾਈ, ਕਿੰਨੇ ਕੁ ਦਿਨ ਲਊਗੀ ਤੁਹਾਡੇ ਹਿਸਾਬ ਨਾਲ?
ਦਿਨ ਵੀ ਦੋ ਚਾਰ ਕੁ ਦਿਨ ਹੀ ਲਊਗੀ, ਬਸ ਸੂਣ ਵਾਲੀ ਹੈ ਥੋੜੇ ਦਿਨਾਂ 'ਚ।
ਠੀਕ ਹੈ, ਤਾਂ ਤੁਹਾਨੂੰ ਦੇਖ ਸਕਦੇ ਹੋ ਲੇਵਾ ਲੂਵਾ। ਤੇ ਦੁੱਧ ਕਿੰਨਾ ਕੁ ਦਊਗੀ ਤੁਹਾਡੇ ਹਿਸਾਬ ਨਾਲ?
ਪੱਚੀ ਛੱਬੀ ਲੀਟਰ ਮੌਜ ਨਾਲ ਕੱਢ ਦੂ ਬਈ ਦੁੱਧ।
ਠੀਕ ਹੈ ਜੀ, ਇਹ ਪੱਚੀ ਛੱਬੀ ਲੀਟਰ ਦੁੱਧ ਆਰਾਮ ਨਾਲ ਕੱਢ ਦੂਗੀ। ਤੇ ਰੇਟ ਭਰਾ ਦਾ ਕੀ ਦੱਸਿਆ?
ਰੇਟ ਇਹਦਾ ਬਿਆਸੀ ਹਜ਼ਾਰ ਰੁਪਇਆ ਮੁੱਲ ਆ ਜੀ।
ਠੀਕ ਹੈ ਜੀ, ਮਾਨਤਾਨ ਹੋਊਗਾ ਜੀ? ਠੀਕ ਹੈ ਜੀ, ਤਿੰਨ ਵਹਿੜਾਂ ਆ, ਦੋ ਵਹਿੜਾਂ, ਇੱਕ ਬੱਸੀ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਤਿੰਨ ਨਾਗਾ। ਤੇ ਜੀਤਾ ਫਾਰਮ ਟੀਮ ਨੂੰ ਵੱਧ ਤੋਂ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay bye.